ਉਹ ਗੱਬਰ ਸਿੰਘ ਰੈਡੀ ਹੈ ਤੂੰ? ਹੈ ਐ ਮੂੰਹ ਕਿਵੇਂ ਕਰੀ ਫਿਰਦਾ ਜੀ, ਆਟੇ ਵਾਲੇ ਗੱਟੇ ਜਿਹੇ ਨਿਕਲਿਆ ਦਾ। ਅੱਛਾ, ਗੱਬਰ ਸਿੰਘ ਇੱਕ, ਇੱਧਰ ਉਧਰ ਤਾਂ ਮੈਂ ਵੇਖੀ ਖੜਾ। ਗੱਬਰ ਸਿੰਘ ਦੋ, ਬੜਾ ਇੱਧਰ ਪੁੱਤ ਮੜਾ ਸਾਈਡ ਤੇ ਆਜੋ ਭੈਣੇ, ਕੋਈ ਗੱਲ ਨਹੀਂ, ਇਹ ਧਾਰਮਿਕ ਹੀ ਖੇਲ ਆ, ਕੋਈ ਉਹੋ ਜਿਹਾ ਪ੍ਰੋਗਰਾਮ ਨਹੀਂ। ਤੁਸੀਂ ਇੱਧਰ ਆਜੋ, ਕੱਲ ਰਸਤਾ ਆਜੋ ਮਾਤਾ, ਕੋਈ ਨਹੀਂ, ਤੁਸੀਂ ਇੱਧਰ ਆਜੋ। ਭੈਣ ਜੀ, ਤੁਸੀਂ ਵੀ ਇੱਧਰ ਆਜੋ, ਕੋਈ ਨਹੀਂ। ਹਾਂ ਬੜਾ ਇੱਧਰਲੇ ਪਾਸੇ ਹੋਏ ਵੱਡੇ ਵੀਰ। ਓਏ ਕਾਕੂ ਬੇਟਾ, ਤੁਸੀਂ ਇੱਧਰ ਹੋਏ, ਕੋਈ ਨਹੀਂ।
ਉਹ ਇੱਧਰ ਸੱਦ।
ਹਾਂ, ਨਸਾਲਾ ਹੀ ਤੇ ਸਾਲੋ ਬੈਠੇ ਨਾ ਖੜੇ ਨਾ।
ਹਾਂ, ਬਹੁਤ ਸਿਆਣੇ ਬੱਚੇ ਆ ਯਾਰ, ਪਿੰਡਾਂ ਦੇ ਵਿੱਚ ਜਾਂਦੇ, ਸ਼ਹਿਰਾਂ ਦੇ ਵਿੱਚ ਪ੍ਰੋਗਰਾਮ ਕਰਦੇ ਆ, ਪਾਣੀਪਤ ਕਰਨਾਲ ਸਾਰੇ ਉੱਧਰ ਬਾਈ ਵਧੀਆ ਪ੍ਰੋਗਰਾਮ ਕਰਕੇ ਆਉਂਦੇ ਆ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ।
ਉਹ ਕਿੰਦੂ ਇੱਧਰ ਬਣੇ ਬੁਲਾ ਲਾ ਇੱਥੇ ਆ। ਆ ਵੇ ਇੱਥੇ ਖੜੇ ਹੋਏ ਨੇ ਭੈਣਾਂ ਨੇ, ਇੱਧਰ ਆ ਜਾਓ। ਉਹ ਬੀਬੀਆਂ ਨੂੰ।
ਹਾਂ, ਇੱਧਰਲੀ ਸਾਈਡ ਕਰਕੇ।
ਹਾਂ, ਇੱਧਰ ਸਾਈਡ।
ਹਾਂ ਚੱਲ ਕੋਈ ਨਹੀਂ, ਇੱਧਰਲੀ ਸਾਈਡ। ਭੈਣੇ, ਤੁਸੀਂ ਇੱਧਰਲੀ ਸਾਈਡ ਆ ਜਾਓ, ਵੀਰ ਹੋਰੀ ਆਂਦੇ ਇੱਧਰਲੇ ਪਾਸੇ ਬਹਿ ਜਾਓ, ਕੋਈ ਨਹੀਂ। ਹਾਂ ਸਹੀ ਗੱਲ ਹੈ, ਇੱਧਰਲੀ ਸਾਈਡ ਸਹੀ ਹੈ। ਆ ਜਾਓ ਵੀਰੇ, ਇੱਧਰਲੀ ਸਾਈਡ ਆ ਜਾਓ ਵੀਰ ਜੀ। ਭੈਣੇ, ਕੱਲ ਨੂੰ ਅਸੀਂ ਜਗ੍ਹਾ ਜੁਗਾ ਬਣਾ ਦਾਂਗੇ, ਰੱਸੇ ਰੁੱਸੇ ਲਾ ਦਾਂਗੇ। ਮਾਤਾ, ਤੁਸੀਂ ਇੱਧਰਲੀ ਸਾਈਡ ਆ ਜਾਓ, ਅਸੀਂ ਭੈਣ ਵੀ ਖੜੀ ਆ ਉੱਧਰ ਵਿਚਾਰੀ। ਤੂੰ ਹੀ ਆ ਜਾ ਭੈਣੇ ਇੱਧਰਲੀ ਸਾਈਡ ਤੇ। ਚੱਲ ਕੋਈ ਨਹੀਂ ਪੁੱਤ, ਬਹਿ ਜਾਓ ਇੱਥੇ, ਕੋਈ ਨਹੀਂ। ਲੈ ਵੀ ਤਾੜੀ ਲਾਉਣੀ ਆ ਪ੍ਰਮਾਤਮਾ ਦੇ ਨਾਂ ਦੀ। ਉਸ ਤੋਂ ਇਲਾਵਾ ਉਹ ਗੱਬਰ ਸਿੰਘ ਤੀਨ। ਹਾਂ, ਤੇਰੀ ਮਾਂ ਕਿਹੜਾ ਬੈਟ ਬਾਜੇ ਵਜਾਉਂਦੀ ਹੈ? ਗੱਬਰ ਸਿੰਘ ਚਾਰ। ਤੇਰੀ ਮਾਂ ਚਲਾਵੇ ਕਾਰ। ਤੇਰੀ ਮਾਂ ਕਿਹੜਾ ਬੁਲਟ ਮੋਟਰਸਾਈਕਲ ਚਲਾਉਂਦੀ ਹੈ? ਗੱਬਰ ਸਿੰਘ ਪੰਜ। ਸਾਡੇ ਤਾਂ ਬਣਦੀ ਹੈ। ਗੱਬਰ ਸਿੰਘ ਛੇ। ਤੇਰੀ ਮਾਂ ਦੀ ਟੱਪਦੀ ਨਹੀਂ, ਉਹ ਨਹੀਂ ਖਾ ਸਕਦੀ। ਗੱਬਰ ਸਿੰਘ ਸੱਤ। ਗੱਬਰ ਸਿੰਘ ਅੱਠ। ਅੱਛਾ, ਮੇਰੀ ਮਾਂ ਨੇ ਘੱਟ ਕਰ ਲਿਆ ਤੇ ਤੇਰੀ ਨੇ ਤੇਰੀ ਨੇ ਕੀਤਾ ਹੈ। ਗੱਬਰ ਸਿੰਘ ਨੌ। ਤੇਰੀ ਮਾਂ ਕਿਉਂ ਖਾਵੇਗਾ, ਮੇਰੀ ਕਿਉਂ ਖਾਵੇ? ਗੱਬਰ ਸਿੰਘ ਦਸ। ਗੱਬਰ ਸਿੰਘ ਗਿਆਰਾਂ।